ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਇੱਕ ਕਿਸਾਨ ਦੇ 10 ਕਿੱਲੇ ਖੇਤ ਮੂੰਗਰੇ ਬੀਜੇ ਹੋਏ ਨੇ, ਉਹਨਾਂ ਦੀ ਵੀਡੀਓ ਬਣਾ ਕੇ ਆ ਰਹੇ ਸੀ ਤੇ ਆ ਰਸਤੇ ਦੇ ਵਿੱਚ ਆਪਾਂ ਨੂੰ ਦੁੱਗਰੀ ਪਿੰਡ ਪੈਂਦਾ ਤੇ ਇੱਥੇ ਵੀਰ ਉਹਨਾਂ ਦੀ ਵਰਕਸ਼ਾਪ ਆ, ਡਿਵੈਲਪ ਮੈਕਨੀਕਲ ਵਰਕਸ, ਪਿੰਡ ਦੁੱਗਰੀ, ਜ਼ਿਲ੍ਹਾ Malerkotla. ਤੇ ਆਪਾਂ ਸੋਚਿਆ ਕਿਉਂ ਨਾ ਇਹਨਾਂ ਦੇ ਇੱਥੇ ਇੰਪਲੀਮੈਂਟ ਖੜੇ ਆ, ਇਹਨਾਂ ਦੀ ਵੀਡੀਓ ਬਣਾ ਲਈ ਜਾਵੇ। ਤੇ ਹਲਾਂ ਦੀ ਤਾਂ ਆਪਾਂ ਫੇਰ ਵੀ ਬਣਾ ਲਾਂਗੇ, ਆਹ ਤਵੀਆਂ ਅੱਜ ਚਲੀਆਂ ਜਾਣੀਆਂ ਨੇ, ਆਪਾਂ ਕਿਹਾ ਪਹਿਲਾਂ ਤਵੀਆਂ ਦੀ ਬਣਾ ਲਈਏ। ਆਪਾਂ ਇਹਨਾਂ ਦੀਆਂ ਪਹਿਲਾਂ ਵੀ ਵੀਡੀਓਜ਼ ਬਣਾਈਆਂ ਨੇ, ਤੁਸੀਂ ਵਾਹਵਾ ਪਿਆਰ ਦਿੱਤਾ ਵੀਡੀਓ ਨੂੰ। ਤੇ ਬਿਲਡ ਕੁਆਲਿਟੀ ਦਾ ਇਹਨਾਂ ਦਾ ਪਤਾ ਹੀ ਆ ਕਿ ਕਿਆ ਘੈਂਟ ਹੁੰਦੀ ਹੈ ਇਹਨਾਂ ਦੀ। ਜਿਹਦੇ ਜਿਹਦੇ ਕੋਲ ਹੈਗੀਆਂ ਨੇ ਇਹ ਚੀਜ਼ਾਂ ਡਿਵੈਲਪ ਦੀਆਂ, ਉਹਨੂੰ ਹੀ ਪਤਾ। ਤੇ ਇੱਕ ਇੱਥੇ ਬਾਬਾ ਜੀ ਦਾ ਅੱਜ ਇਕੱਠ ਆ, ਦੋਵੇਂ ਪਾਸੇ ਟ੍ਰੈਫਿਕ ਬਹੁਤ ਜ਼ਿਆਦੇ ਆ। ਆਹ ਹਾਰਨਾਂ ਦੀ ਆਵਾਜ਼ ਬੂਝ ਆਊਗੀ ਵਿੱਚ ਮਾੜਾ ਜਿਹਾ, ਇਹਨੂੰ ਮਾੜਾ ਜਿਹਾ ਇਗਨੋਰ ਕਰਨਾ, ਜ਼ਿਆਦਾ ਇਕੱਠ ਆ ਥੋੜਾ ਜਿਹਾ। ਤੇ ਜੇ ਆਪਾਂ ਇਹਨਾਂ ਦਾ ਫੁੱਲ ਰਿਵਿਊ ਕਰਾਂਗੇ, ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਦੱਸਾਂਗੇ ਵੀ ਕੀ ਇਹਦੇ ਵਿੱਚ ਵੱਖਰਾ ਦੂਜੀਆਂ ਤਵੀਆਂ ਨਾਲੋਂ। ਆਪਾਂ ਤਵੀਆਂ ਤੁਹਾਨੂੰ ਇੱਕ ਇੱਕ ਚੀਜ਼ ਦੱਸਾਂਗੇ, ਕੀ ਰੇਟ ਆ ਇਹਦਾ, ਸਾਰਾ ਕੁਝ ਦੱਸਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਨਾ। ਤੇ ਆਓ ਕਰਦੇ ਹਾਂ ਪ੍ਰੀਵਿਊ ਇਹਨਾਂ ਦਾ। ਤੇ ਆਪਾਂ ਗੱਲ ਕਰੀਏ ਕਲਰ ਦੀ ਪਹਿਲਾਂ। ਕਲਰ ਕੰਬੀਨੇਸ਼ਨ ਦੇਖੋ ਇਹਨਾਂ ਦਾ, ਬਲੂ ਤੇ ਯੈਲੋ ਦਾ ਪੂਰਾ ਘੈਂਟ ਆ। ਤੇ ਇਹਨਾਂ ਦੇ ਕਲਰ ਦੀ ਕੁਆਲਿਟੀ ਵੀ ਬਹੁਤ ਵਧੀਆ, ਐ ਨਹੀਂ ਵੀ ਛੇਤੀ ਉਹ ਜੰਗ ਪੈ ਜੂਗੀ, ਨਾ ਬਿਲਕੁਲ ਐ ਨਹੀਂ। ਤੇ ਜਿਹੜੇ ਸਟਿੱਕਰ ਵੀ ਨੇ ਉਹ ਵੀ ਬਹੁਤ ਵਧੀਆ ਕਰਕੇ ਲਾਏ ਹੋਏ ਨੇ, ਐਨ ਘੈਂਟ ਲੱਗਦੇ ਨੇ ਸਟਿੱਕਰ, ਯਾਨੀ ਜਚਾਈਆਂ ਪਈਆਂ ਨੇ ਜੇ ਕਹਿ ਦਈਏ, ਕੋਕਾ ਹੀ ਜੜਿਆ ਪਿਆ। ਤੇ ਚੱਲ ਗੱਲ ਕਰਦੇ ਹਾਂ ਹੁਣ ਆਪਾਂ ਇਹਨਾਂ ਦੀ ਕੁਆਲਿਟੀ ਤੇ, ਤੁਹਾਨੂੰ ਦੱਸ ਹੀ ਦਿੱਤਾ ਵੀ ਪੂਰੀ ਬਿਲਡ ਕੁਆਲਿਟੀ ਵਧੀਆ ਤੇ ਇਹਨਾਂ 'ਚ ਕੀ ਖਾਸੀਅਤ ਆ। ਤੇ ਗੱਲ ਕਰਦੇ ਹਾਂ ਆਪਾਂ ਸਟਾਰਟ ਹੁੱਕ ਤੋਂ, ਇਹਨਾਂ ਦੀ ਹਿੱਚ ਤੋਂ। ਜੇ ਹਿੱਚ ਦੇਖੀਏ, ਦੇਖੋ ਕਿੰਨੀ ਮੋਟੀ ਲਾਈ ਗਈ ਆ। ਅੱਗੇ ਪਾਉਣੀ ਅੱਗੇ ਪਾ ਲਓ, ਪਿੱਛੇ ਪਾਉਣੀ ਆ ਪਿੱਛੇ ਪਾ ਲਓ, ਡਬਲ ਜਾਂ ਲਿੰਕਾਂ 'ਚ ਪਾਉਣੀ ਆ ਲਿੰਕਾਂ 'ਚ ਪਾ ਲਓ, ਜੇ tractor ਦੀ ਹੁੱਕ 'ਚ ਪਾਉਣੀ ਆ ਹੁੱਕ 'ਚ ਪਾ ਲਓ। ਆਹ ਦੇਖ ਲਓ, ਇਹਦੇ ਵਾਸਤੇ ਸੌਕਰ ਦਿੱਤਾ ਗਿਆ ਕਿਉਂਕਿ ਲਿੰਕਾਂ ਤਾਂ ਉੱਪਰ ਥੱਲੇ ਹੋਈ ਜਾਂਦੀਆਂ ਨੇ। ਜਦ ਆਪਾਂ ਹੁੱਕ 'ਚ ਪਾ ਲੈਂਦੇ ਆ ਫਿਰ ਉਹ ਤਵੀਆਂ ਮੂਹਰੋਂ ਉੱਠ ਖੜਦੀਆਂ ਨੇ, ਜਾਂ ਝਟਕੇ ਮਾਰਦੀਆਂ ਨੇ। ਉਹਨਾਂ ਵਾਸਤੇ ਆ ਸੌਕਰ ਦਿੱਤਾ ਹੋਇਆ ਵੀ ਆਰਾਮ ਨਾਲ ਐਨ ਪੂਰੀਆਂ ਪਲੇਨ ਚੱਲਣਗੀਆਂ। ਇਹ ਇਹਨਾਂ ਦੀ ਵੱਖਰੀ ਤਕਨੀਕ ਆ। ਇਹ ਸਿੰਪਲ ਤਵੀਆਂ ਨੇ, ਇਹਨਾਂ ਦੇ ਵਿੱਚ ਕੋਈ ਹਾਈਡ੍ਰੋਲਿਕ ਸਿਸਟਮ ਨਹੀਂ। ਮੈਕਨੀਕਲ ਇਹਨਾਂ ਨੂੰ ਤਵੀਆਂ ਕਹਿ ਦਿੰਦੇ ਨੇ ਅੰਗਰੇਜ਼ੀ ਦੇ ਵਿੱਚ, ਪੰਜਾਬੀ ਭਾਸ਼ਾ 'ਚ ਆਪਾਂ ਸਿੰਪਲ ਕਹਿ ਦਿੰਦੇ ਆ। ਆਪਾਂ ਨੂੰ ਤਾਂ ਦੇਸੀ ਜਿਹਾ ਰਿਵਿਊ ਹੁੰਦਾ, ਤੁਹਾਨੂੰ ਪਤਾ ਹੀ ਆ। ਥੱਲੇ ਦੇਖਣ ਨੂੰ ਜੈਕ ਲਾਇਆ ਹੋਇਆ, ਐ ਨਹੀਂ ਵੀ ਅੱਗੇ ਤੇ ਜਿਵੇਂ ਤਵੀਆਂ ਖੜੀਆਂ ਰਹਿੰਦੀਆਂ, ਚਲੋ ਜੈਕ ਤਾਂ ਹੁਣ ਹਰੇਕ ਹੀ ਲਾਉਂਦਾ। ਤੇ ਜਿਹਨਾਂ ਦੇ ਨਟ ਵੀ ਨੇ ਨਾ, ਲੌਕ ਨਟ ਨੇ ਸਾਰੀ, ਐ ਨਹੀਂ ਹੈਗਾ ਵੀ ਇੱਥੋਂ ਖਰੀਦ ਕੇ ਲਾ ਤੇ ਲੁਧਿਆਣਿਓਂ ਮਾੜੀ ਮੋਟੀ ਕੁਆਲਿਟੀ ਦੇ ਬਣਵਾ ਕੇ। ਇਹ ਨਟ ਇਹਨਾਂ ਦੇ ਪੂਰੇ ਉੱਚ ਕੁਆਲਿਟੀ ਦੇ ਨਟ ਨੇ, ਐਨ ਵਧੀਆ ਸਟੀਲ ਦੇ ਨਟ ਨੇ। ਇਹਨਾਂ ਦੀ ਕਦੇ ਚੂੜੀ ਨਹੀਂ ਖਰਾਬ ਹੋਊਗੀ।
ਬਾਈ ਕਹਿੰਦਾ ਸਾਡੇ ਨਟ ਦੀ ਕਦੇ ਚੂੜੀ ਨਹੀਂ ਖਰਾਬ ਹੋਊਗੀ। ਜਿਹੜੇ ਜਿਹੜੇ ਤਾਂ ਡਿਵੈਲਪ ਦੇ ਇੰਪਲੀਮੈਂਟ ਵਰਤਦੇ ਨੇ ਉਹਨਾਂ ਨੂੰ ਤਾਂ ਪਤਾ ਇਹ ਚੀਜ਼ ਬਾਰੇ, ਜਿਨ੍ਹਾਂ ਨੂੰ ਨਹੀਂ ਪਤਾ ਉਹ ਉਹਨਾਂ ਨੂੰ ਆਪਾਂ ਦੱਸ ਰਹੇ ਹਾਂ ਅੱਜ। ਤੇ ਉਸ ਤੋਂ ਬਾਅਦ ਗੱਲ ਆਉਂਦੀ ਆ ਇਹਨਾਂ ਨੂੰ ਖੋਲ੍ਹਣ ਦੀ। ਆਪਾਂ ਤਵੀਆਂ ਖੋਲ੍ਹ ਕੇ ਚਲਾਉਂਦੇ ਆ, ਉਹਨਾਂ ਨੂੰ ਆਹ ਡੰਡਾ ਦਿੱਤਾ ਹੋਇਆ, ਡਰਾਈਵਰ ਨੂੰ ਥੱਲੇ ਉਤਰਨ ਦੀ ਲੋੜ ਨਹੀਂ, tractor ਤੋਂ ਬੈਠਾ ਹੀ ਇਹਨੂੰ ਘੁਮਾ ਕੇ ਖੋਲ੍ਹ ਸਕਦਾ। ਉਹ ਪਿੰਨ ਪੈ ਜਾਂਦੀ ਆ ਜਿਹੜੀ ਆਪਾਂ ਅੱਗੇ ਪਿੰਨ ਪਾਉਂਦੇ ਹੁੰਦੇ ਸੀ ਗਲੀ ਦੇ ਵਿੱਚ, ਉਹ ਇੱਥੋਂ ਹੀ ਪੈ ਜਾਣੀ ਆ। ਦੇਖੋ, ਆਹ ਦੇਖੋ ਪੈਂਦੀ, tractor ਅੱਗੇ ਕਰੂਗਾ ਤੇ ਇੱਥੋਂ ਹੀ ਪਿੰਨ ਪਾ ਸਕਦੇ ਹੋ ਤੁਸੀਂ। ਤੇ ਨਾਲ ਨਾਲ ਜਿਹੜੀ ਆ ਬਾਹਰ ਡੰਡਾ ਲਾਇਆ ਤੇ ਨਾਲ ਆ ਡਿਵੈਲਪ ਦਾ ਦਿੱਤਾ, ਪੱਤੀ ਲਾਤੀ ਨਾ, ਇਹ ਪੂਰੀ ਗੱਲ ਜਚਾਤੀ। ਐ ਨਹੀਂ ਵੀ ਸਿੰਪਲ ਜਿਹੀ ਰੱਖਤੀ ਐ, ਲੋਹਾ ਲੂਹਾ ਲਾਉਣ ਲੱਗੇ ਘੋਲ ਨਹੀਂ ਕਰਦੇ ਹੈਗੇ, ਐਨ ਪੂਰਾ ਜਚਾਇਆ ਪਿਆ, ਗੱਲ ਬਣੀ ਪਈ ਆ। ਤੇ ਉਸ ਤੋਂ ਬਾਅਦ ਗੱਲ ਕਰਦੇ ਆ ਆਪਾਂ, ਸਾਈਡ ਤੋਂ ਵੀ ਦੇਖ ਲਓ ਤੁਸੀਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਤੇ ਆਹ ਡਿਸਕ੍ਰਿਪਸ਼ਨ ਪਲੇਟ ਇਹਨਾਂ ਦੀ ਨਾਲ ਆਉਂਦੀ ਆ, ਦੇਖੋ ਐਨ ਆਪਦੀ ਮੋਹਰ ਲਾ ਕੇ ਦਿੰਦੇ ਨੇ, ਈਅਰ ਬਾਈ ਗੌਰਮੈਂਟ ਤੋਂ ਅਪਰੂਵਲ ਆ ਇਹਨਾਂ ਦੀ ਵਰਕਸ਼ਾਪ, ਉਹ ਲਿਖਿਆ ਵੀ ਹੋਇਆ। ਤੇ ਹੁਣ ਗੱਲ ਕਰਦੇ ਆ ਆਪਾਂ ਇਹਨਾਂ ਦੀਆਂ ਡਿਸਕਾਂ ਬਾਰੇ। 24 ਇੰਚੀ ਡਿਸਕਾਂ ਨੇ ਇਹ ਤੇ ਬੋਰਨ ਸਟੀਲ ਦੀਆਂ ਬਣੀਆਂ ਹੋਈਆਂ ਨੇ। ਮੂਹਰਲੀਆਂ ਹੈਗੀਆਂ ਨੇ ਕੱਟ ਵਾਲੀਆਂ ਤੇ ਪਿਛਲੀਆਂ ਗੋਲ ਨੇ, ਸਿੰਪਲ ਨੇ ਜਿਵੇਂ ਪਹਿਲਾਂ ਹੁੰਦੀਆਂ ਸੀ। ਤੇ 9-9 ਦੀਆਂ Harrow ਨੇ ਇਹ। ਤੇ ਇਹਦੇ ਵਿੱਚ ਇੱਕ ਵੱਡੀ ਗੱਲ ਖਾਸੀਅਤ ਕੀ ਹੈ, ਜਿਹੜਾ ਦੂਜੀਆਂ ਤਵੀਆਂ ਨਾਲੋਂ ਵੱਖਰਾ ਕਰਦੀ ਹੈ ਇਹਨਾਂ ਨੂੰ। ਜਿਹੜੇ ਹੋਰ ਆਪਾਂ ਕਿਸੇ ਦੇ ਇੰਪਲੀਮੈਂਟ ਲੈਂਦੇ ਕਿਸੇ ਦੇ ਵੀ, ਉਹਨਾਂ ਦੇ ਇੱਕ ਤਵੀ ਛੱਡ ਕੇ ਆਏ ਇੱਥੇ ਆਪਣੇ ਹੱਬ ਲਾਈ ਹੁੰਦੀ ਸੀ। ਇਹਨਾਂ ਦਾ ਕੀ ਆ, ਦੋ ਤਵੀਆਂ ਛੱਡ ਕੇ ਹੱਬ ਲਾਈ ਹੋਈ ਆ। ਦੇਖੋ ਤੁਸੀਂ, ਇੱਧਰ ਵੀ ਤੇ ਇੱਧਰ ਵੀ ਦੋ ਦੋ ਤਵੀਆਂ ਛੱਡ ਕੇ ਹੱਬ ਲਾਈ ਹੋਈ ਆ। ਇਹਦਾ ਫਾਇਦਾ ਕੀ ਆ? ਫਾਇਦਾ ਇਹਦਾ ਇਹ ਆ ਵੀ ਜਿਹੜੀ ਅੱਗੇ ਮਿੱਟੀ ਜਿਹੀ ਲੱਗੀ ਜਾਂਦੀ ਹੁੰਦੀ ਸੀ ਨਾਲ, ਉਹ ਲਹਿੰਦੀ ਨਹੀਂ ਸੀ, ਉਹ ਨਹੀਂ ਲੱਗਦੀ ਹੈਗੀ। ਬਾਈ ਉਹਨਾਂ ਨੇ ਸੁਧਾਰ ਕਰਿਆ ਹੈ, ਨਿੱਕੀ ਨਿੱਕੀ ਚੀਜ਼ ਦਾ ਧਿਆਨ ਰੱਖਦੇ ਨੇ। ਐ ਨਹੀਂ ਹੈਗਾ ਵੀ ਯਾਨੀ ਤੁਸੀਂ ਕਹ ਲਓ ਵੀ ਕੱਲੀ ਕੱਲੀ ਚੀਜ਼ ਤੇ ਮੋਹਰ ਦੇਖੋ, ਐਂ ਡਿਵੈਲਪ ਦੀ ਲੱਗੀ ਹੋਈ ਹੈ, ਤੁਹਾਨੂੰ ਇੱਧਰ ਜੀ ਦਿਖਾ ਦਿੰਦਾ, ਆਹ ਦੇਖੋ ਤੁਸੀਂ। ਤੇ ਇੱਕ ਬਾਈ ਨੇ ਗੱਲ ਹੋਰ ਠੋਕ ਕੇ ਕਹੀ ਆ, 10 ਨੰਬਰ ਦੇ ਬੈਰਿੰਗ ਲੱਗੇ ਹੋਏ ਨੇ, ਪੂਰੇ ਉੱਚ ਕੁਆਲਿਟੀ ਦੇ ਬੈਰਿੰਗ ਲੱਗੇ ਹੋਏ ਨੇ। ਬਾਈ ਕਹਿੰਦਾ ਸਾਡੀਆਂ ਤਵੀਆਂ ਘਸ ਜਾਣਗੀਆਂ ਪਰ ਬੈਰਿੰਗ ਨਹੀਂ ਘਸਣਗੇ। ਬੰਦਾ ਮੈਂ ਕਹਿੰਦਾ ਸਾਰੀ ਉਮਰ ਤਵੀਆਂ ਚਲਾਈ ਚੱਲੇ, ਇਹ ਤਵੀਆਂ ਨਹੀਂ ਘਸਦੀਆਂ, ਕਿਉਂਕਿ ਬੋਰਨ ਸਟੀਲ ਦੀ ਤਾਂ ਲਾਈਫ ਹੀ ਬਹੁਤ ਜ਼ਿਆਦਾ ਹੁੰਦੀ ਆ, ਲੌਂਗ ਲਾਈਫ ਹੁੰਦੀ ਆ ਇਹਨਾਂ ਦੀ, ਇਹ ਤਾਂ ਘਸਦੀਆਂ ਨਹੀਂ ਹੈਗੀਆਂ ਛੇਤੀ। ਤੇ ਬਾਈ ਕਹਿੰਦਾ ਤਵੀਆਂ ਘਸ ਜਾਣਗੀਆਂ, ਨਾ ਸਾਡੀਆਂ ਹੱਬਾਂ ਖਰਾਬ ਹੋਣ ਤੇ ਨਾ ਸਾਡੇ ਬੈਰਿੰਗ ਖਰਾਬ ਹੋਣ। ਇਹ ਕਹਿੰਦਾ ਗੱਲ ਅਸੀਂ ਠੋਕ ਕੇ ਕਹਿੰਦੇ ਆ। ਕਹਿੰਦਾ ਮੈਂ ਬਾਈ ਨੂੰ ਕਿਹਾ ਮੈਂ ਹਾਂ ਵੀਡੀਓ ਦੇ ਵਿੱਚ ਬੋਲਣੀ ਆ, ਬਾਈ ਕਹਿੰਦਾ ਬੇਸ਼ੱਕ ਬੋਲ ਦੀਂ, ਠੋਕ ਕੇ ਕਹਿੰਦੇ ਆ ਨਾ ਸਾਡੀ ਹੱਬ ਖਰਾਬ ਹੋਵੇ ਤੇ ਨਾ ਸਾਡੇ ਬੈਰਿੰਗ ਖਰਾਬ ਹੋਣ, ਤਵੀਆਂ ਘਸ ਜਾਣਗੀਆਂ। ਕਹਿੰਦਾ ਬੰਦੇ ਦੀ ਯਾਨੀ ਸਾਰੀ ਉਮਰ ਇਹ ਤਵੀਆਂ ਸਾਥ ਦੇਣਗੀਆਂ ਜੇ ਸਾਂਭ ਕੇ ਰੱਖਿਆ ਲਾ ਜੀ। ਜੇ ਭੰਨਣ ਨੂੰ ਤਾਂ ਜਦ ਮਰਜ਼ੀ ਭੰਨ ਦੋ, ਟੁੱਟਣ ਨੂੰ ਤਾਂ ਕਿਹੜੀ ਚੀਜ਼ ਨਹੀਂ ਟੁੱਟਦੀ। ਤੇ ਕੱਲੇ ਕੱਲੇ ਤਵੇ ਦੇ ਉੱਤੇ ਮੋਹਰ ਲੱਗੀ ਹੋਈ ਆ ਤੇ 24 ਇੰਚ।
ਕੱਲੇ ਕੱਲੇ ਤਵੇ ਦੇ ਉੱਤੇ ਮੋਹਰ ਲੱਗੀ ਹੋਈ ਆ ਤੇ 24 ਇੰਚੀ ਡਿਸਕ ਆ। 24 ਇੰਚੀ ਡਿਸਕਾਂ ਲਾਈਆਂ ਹੋਈਆਂ ਨੇ, ਦੇਖੋ ਕਿੱਡੀਆਂ ਵੱਡੀਆਂ ਨੇ ਨਾ ਯਾਰ, ਕਿੱਥੇ ਘਸਣਾ ਵੀਰੋ, ਤੁਹਾਨੂੰ ਪਤਾ ਹੀ ਆ। ਇੱਧਰ ਵੀ ਦੇਖੋ ਪਿਛਲੀਆਂ ਵੀ ਓਕਣੇ ਸਪੈਸ਼ਲ ਤੁਹਾਨੂੰ ਡਿਵੈਲਪ ਦੀਆਂ ਤਵੀਆਂ 'ਚ ਦੇਖਣ ਨੂੰ ਮਿਲਣੀਆਂ ਹੱਬ ਇਹ, ਜਿਹੜੀਆਂ ਦੋ ਤਵੇ ਛੱਡ ਕੇ ਲਾਈ ਹੋਈ ਆ, ਨਹੀਂ ਇੱਕ ਤਵਾ ਛੱਡ ਕੇ ਲਾਈ ਹੁੰਦੀ ਆ ਇਹ। ਤੇ ਹੁਣ ਆਪਾਂ ਚੱਲਦੇ ਆ ਬੈਕ ਸਾਈਡ। ਬੈਕ ਸਾਈਡ ਤੋਂ ਵੀ ਦੇਖੋ ਡਿਜ਼ਾਈਨ ਬਾਈ ਕਿਆ ਘੈਂਟ ਕੱਟ ਕੇ ਡਿਜ਼ਾਈਨ ਪਾਇਆ, ਐ ਨਹੀਂ ਹੈਗਾ ਨਹੀਂ ਅਗਲਾ ਸਿੱਧਾ ਹੀ ਲਾ ਦਿੰਦਾ, ਐ ਪੂਰਾ ਡਿਵੈਲਪ ਦਾ ਬੋਰਡ ਜਿਹੜਾ ਬਣਾ ਕੇ ਲਾਇਆ ਹੋਇਆ ਨਾ, ਇਹ ਲਾਇਆ ਤਾਂ ਸਟਿੱਕਰ ਹੀ ਹੋਇਆ, ਰਿਫਲੈਕਟਿਵ ਸਟਿੱਕਰ ਆ ਇਹਨਾਂ ਦੇ ਰੇਡੀਅਮ ਵਾਲੇ, ਰਾਤ ਨੂੰ ਸਾਰੇ ਸਟਿੱਕਰ ਚਮਕਦੇ ਆ, ਦੋਨੋਂ ਸਾਈਡ ਰਿਫਲੈਕਟਿਵ ਲੱਗੇ ਹੋਏ ਆ, ਇੱਧਰ ਵੀ ਇੱਧਰ ਵੀ। ਤੇ ਆਪਾਂ ਕੋਈ ਜ਼ਿਆਦਾ ਤਾਰੀਫ ਨਹੀਂ ਕਰਦੇ ਇਹਨਾਂ ਦੀ, ਤੇ ਗੱਲ ਇਹ ਹੈ ਹੀ ਚੀਜ਼ ਤਾਰੀਫ ਵਾਲੀਆਂ ਨੇ। ਪਿੱਛੇ ਦੇਖੋ ਕਿਆ ਘੈਂਟ ਕਲਰ ਕਰਿਆ, ਬਲੈਕ ਤੇ ਯੈਲੋ, ਪਿੱਛੇ ਹੁੱਕ ਦਿੱਤੀ ਆ। ਤੇ ਆਹ ਜਿਹੜਾ ਹਿੱਸਾ ਵੀ ਆ ਨਾ ਇਹ ਵੀ ਆਪ ਤਿਆਰ ਕਰਦੇ ਆ ਸਾਰਾ, ਜਿੰਨਾ ਖਰਾਦ ਦਾ ਕੰਮ ਆ ਇਹ ਆਪ ਹੀ ਤਿਆਰ ਕਰਦੇ ਆ, ਐ ਨਹੀਂ ਕੋਈ ਕੰਮ ਬਾਹਰੋਂ ਕਰਾਉਂਦੇ ਆ। ਤੇ ਨਵੇਂ ਟਾਇਰ ਲੱਗੇ ਹੋਏ ਆ ਵਧੀਆ ਰਿਮਾਂ ਦੇ ਨਾਲ, ਇਹਨਾਂ ਦੇ ਵੀ ਬੈਰਿੰਗ ਖਰਾਬ ਨਹੀਂ ਹੁੰਦੇ, ਐ ਨਹੀਂ ਵੀ ਮਾਰ। ਅੱਗੇ ਕੀ ਹੁੰਦਾ ਸੀ, ਇੱਕ ਚੀਜ਼ ਆ ਵੀ ਇੱਕ ਇਹ ਸਿੰਪਲ ਤਵੀਆਂ ਨੇ, ਇਹ ਆਪਾਂ ਨੂੰ ਟਾਇਰ ਇਕੱਠੇ ਆਪ ਕਰਨੇ ਪਿਆ ਕਰਨੇ ਨੇ, ਬਾਅਦ ਦੇ ਵਿੱਚ ਚੱਕਣੇ ਵੀ ਆਪ ਪਿਆ ਕਰਨੇ ਨੇ ਤੇ ਬੰਦ ਵੀ ਆਪ ਕਰਨੀਆਂ ਪਿਆ ਕਰਨੀਆਂ ਨੇ। ਤੇ ਅੱਗੇ ਇੱਥੇ ਕੀ ਇਹਦੀ ਰਾੜ ਲਾ ਦਿੰਦੇ ਸੀ, ਉਹ ਪਿੱਛੇ ਨੂੰ ਲਮਕੀ ਜਾਂਦੀ ਸੀ, ਉਹ ਬਾਅਦ ਚ ਬੁਰੀ ਬਹੁਤ ਲੱਗਦੀ ਸੀ ਉਹ। ਇਹਦੇ ਲਈ ਇਹਨਾਂ ਨੇ ਕੀ ਕਰਿਆ, ਸਾਈਡ ਦੇ ਉੱਤੇ ਆਹ ਰਾੜ ਦੇਤੀ, ਉਹ ਪਿੰਨ ਕੱਢੋ ਆਹ ਤੇ ਆਪਣੀ ਇੱਥੇ ਕੰਮ ਕਰੋ, ਇਕੱਠੀਆਂ ਕਰੋ ਤੇ ਬਾਅਦ ਦੇ ਵਿੱਚ ਸਾਈਡ ਤੇ ਫੇਰ ਲਾ ਦਿਓ। ਯਾਨੀ ਦੇਖਣ ਵਾਲੇ ਬਹੁਤ ਵਧੀਆ ਲੱਗਦੀਆਂ ਨੇ ਇਹ। ਚੱਲ ਆਪਾਂ ਇਹ ਕਹਿ ਦਈਏ ਸਟਿੱਕਰ, ਕਲਰ ਕੰਬੀਨੇਸ਼ਨ, ਇਹਨਾਂ ਦੀ ਬਿਲਡ ਕੁਆਲਿਟੀ ਪੂਰੀ ਐਨ ਸਿਰਾ ਲਾਇਆ ਪਿਆ ਬਾਈ, ਦਿਲ ਖੁਸ਼ ਕਰਤਾ ਇਹਨਾਂ ਨੇ ਮੇਰਾ। ਜਿਹੜੇ ਡਿਵੈਲਪ ਦੇ ਲੋਕ ਵਰਤਦੇ ਨੇ ਇੰਪਲੀਮੈਂਟ, ਉਹ ਸਿਰਫ ਡਿਵੈਲਪ ਨੂੰ ਹੀ ਪਸੰਦ ਕਰਦੇ ਨੇ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਜਿਹੜੇ ਲੋਕਾਂ ਨੂੰ ਨਹੀਂ ਪਤਾ ਇਹਦੇ ਬਾਰੇ, ਉਹ ਜ਼ਰੂਰ ਜਾਣ ਲੈਣ। ਯਾਨੀ ਇਹਨਾਂ ਦੀ ਆਪਾਂ ਕੋਈ ਆਪਦੇ ਬੰਨਿਓ ਤਾਰੀਫ ਨਹੀਂ ਕਰਦੇ, ਕੋਈ ਪੈਸੇ ਲੈ ਕੇ ਕਿਤੇ ਇਹਨਾਂ ਦੀ ਆਪਾਂ ਮਸ਼ਹੂਰੀ ਨਹੀਂ ਕਰਦੇ ਹੈਗੇ। ਇਹ ਚੀਜ਼ਾਂ ਹੈ ਹੀ ਇਹਨਾਂ ਦੀ ਇੰਨੀਆਂ ਵਧੀਆ ਨੇ, ਅਸੀਂ ਵੀ ਇਹੀ ਯੂਜ਼ ਕਰਦੇ ਹਾਂ। ਤੇ ਆਪਾਂ ਹੁਣ ਗੱਲ ਲਾਸਟ ਤੇ ਆ ਜਾਂਦੀ ਆ ਵੀ ਕਿੰਨੇ ਰੁਪਏ ਦੀਆਂ ਨੇ, ਇਹਨਾਂ ਦਾ ਪ੍ਰਾਈਜ਼ ਕੀ ਆ। ਪ੍ਰਾਈਜ਼ ਤੁਹਾਨੂੰ ਪਤਾ ਹਰ ਇੱਕ ਸਾਲ ਵੱਖਰਾ ਹੁੰਦਾ, ਸੀਜ਼ਨ ਬਾਏ ਰੇਟ। ਤੇ ਇਹਨਾਂ ਦਾ ਰੇਟ ਹੈਗਾ ਵੀਰੇ 1,17,000 ਰੁਪਈਆ, 1,17,000 ਰੁਪਏ ਰੇਟ ਆ ਇਹਨਾਂ ਦਾ। ਜੇ ਹੁਣ ਕਿਸੇ ਵੀਰ ਨੇ ਲੈਣੀ ਆ, ਸਾਈਕ ਤੇ ਦੇਣੀ ਆ, ਇਹ ਤਾਂ ਅੱਜ ਚਲੀਆਂ ਜਾਣੀਆਂ ਨੇ। ਤੇ ਫਿਰ ਆਪਾਂ ਤੁਹਾਨੂੰ ਇਹਨਾਂ ਦੇ ਕਲਟੀਵੇਟਰਾਂ ਦੀ ਵੀਡੀਓ ਜਲਦੀ ਬਣਾ ਕੇ ਪਾਵਾਂਗੇ, ਜਿਹੜੇ ਹੋਰ ਵੀ ਇਹਨਾਂ ਦੇ ਇੰਪਲੀਮੈਂਟ ਨੇ ਉਹ ਇਕੱਠੀ ਉਹ ਵੀਡੀਓ ਬਣਾ ਦਾਂਗੇ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ? ਜੇ ਵੀਡੀਓ ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਸਹੀ ਵੀ ਤੁਹਾਨੂੰ ਵੀਡੀਓ ਵਧੀਆ ਲੱਗੀ ਆਪਣੀ, ਜਿਹੜਾ ਆਪਾਂ ਰਿਵਿਊ ਕਰਿਆ। ਆਪਾਂ ਦੇਸੀ ਜਿਹੇ ਬੰਦੇ ਆਂ, ਦੇਸੀ ਜਿਹੇ ਰਿਵਿਊ ਕਰਦੇ ਜਾਂਦੇ ਆ, ਬਾਹਲੀਆਂ ਆਪਾਂ ਨੂੰ ਲੱਲਾ ਭੱਬਾ ਕੱਕਾ ਕਰਨਾ ਤਾਂ ਆਉਂਦਾ ਨਹੀਂ ਹੈਗਾ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।